ਜੀ ਕਾਲਸਾ ਵਾਹਿਗੁਰੂ ਜੀ ਦੀ ਫਤਿਹ ਸਾ ਅਹੀਂ ਸਾਰੀ ਸੰਗਤ ਨੇ 3 ਮਰਲੇ ਜਗਾ ਲਈ ਸੀ ਕਲੋਨੀ ਚ ਗੁਰਦੁਆਰਾ ਸਾਹਿਬ ਬਣਾਉਣ ਵਾਸਤੇ ਉਹਦੇ ਵਿੱਚੋਂ ਪੱਤਰ ਸਿੰਘ ਨੂੰ ਅੱਗੇ ਕੀਤਾ ਸੀ ਵੀ ਮਤਲਬ ਕਿ ਕਲੋਨੀ ਵਿੱਚ ਇੱਕ ਬਾਕੀ ਸਾਰੇ ਮਲਾਜ਼ਮ ਹੀ ਇੱਕ ਇਹੀ ਬੰਦਾ ਘਰ ਹੀ ਰਿਟਾਇਰ ਹੋ ਕੇ ਆਇਆ ਸੀ ਇੰਨੇ ਕੀ ਕੀਤਾ 3 ਮਰਲੇ ਜਗਾ ਜਦੋਂ ਅਹੀਂ ਲਈਆ ਤੇ ਇਹਨੂੰ ਅੱਗੇ ਲਾਇਆ ਇੰਨੇ ਕੀ ਕੀਤਾ 20 ਮਰਲੇ ਜਗਾ ਜਿਹੜੀ ਗੁਰਦੁਆਰਾ ਸਾਹਿਬ ਨਾ ਕਰਾ ਦੇ ਬਾਬਾ ਬੁੱਢਾ ਸਾਹਿਬ ਦੇ ਨਾਮ ਰਜਿਸਟਰ ਕਰਾਤੀ ਉਹਦੇ ਵਿੱਚੋਂ 10 ਮਰਲੇ ਜਗਾ ਇਹ ਫਿਰ ਆਪਣੇ ਨਾਂ ਕਰਵਾ ਗਿਆ ਤੇ 10 ਮਰਲੇ ਜਗਾਹ ਸਾਨੂੰ ਜਿਹੜੀ ਕਲੋਨੀ ਚ ਅਸੀਂ ਜਗਾਹ ਲਈ ਉਹ ਡੀਲਰਾਂ ਨੇ ਦਿੱਤੀ ਸੀ 프리 ਗੁਰਦੁਆਰੇ ਦੀ ਸੇਵਾਵਾਰੀ ਉਹ ਵੀ ਉਹ ਕਿਤੇ ਦਿੱਤੀ ਗੁਰਦੁਆਰੇ ਦੀ ਜਗਾ ਉਥੋਂ ਨਹੀਂ ਦਿੱਤੀ ਉਹ ਹੋਰ ਸਾਈਡ ਤੋਂ ਦਿੱਤੀ ਸੀ ਉਹ ਇੰਨੇ ਕੀ ਕੀਤਾ ਕਿ 10 ਮਰਲੇ ਜਗਾ ਜਿਹੜੀ ਉਹ ਵੀ ਰਜਿਸਟਰੀ ਕੱਲਾ ਹੀ ਜਾ ਕੇ ਆਪਣੇ ਨਾਂ ਕਰਾ ਕੇ ਤੇ ਇਹਨੇ ਦੂਜੀ ਥਾਂ 1,65 ਨੂੰ ਫਿਰ ਕਹਿੰਦੇ ਵੇਚ ਦਿੱਤੀ ਆ ਮਤਲਬ ਕਿ 40 ਮਰਲੇ ਜਗਾ ਭਾਂਦੀ ਸਾਡੇ ਗੁਰਦੁਆਰੇ ਦੀ ਉਹਦੇ ਵਿੱਚੋਂ 20 ਮਰਲੇ ਆਪਣੇ ਨਾਂ ਕਰਾ ਗਏ ਤੇ 20 ਗੁਰਦੁਆਰੇ ਦੇ ਗੁਰਦੁਆਰੇ ਦਾ ਮੱਥਾ ਇੱਕ ਸਾਈਡ ਤੇ 60 ਫੁੱਟ ਰਹਿ ਗਿਆ ਤੇ ਇੱਕ ਸਾਈਡ ਤੇ 20 ਫੁੱਟ ਰਹਿ ਗਿਆ ਪੈਸਾ ਸਾਰਾ ਸੰਤਾਂ ਦਾ ਸੀ ਅਹੀਂ ਕਮੇਟੀਆਂ ਪਾ ਕੇ ਗ੍ਰਾਈ ਕਰਕੇ ਇਹਨੂੰ 17 ਲੱਖ मतलब की इसे बंद ने कहा कि ओ एक लख भी मैं तो खरीद लेना वा मैं तुम्हें बारह लख रुपया दस मरले का दे दिना ते ती मरले रजिस्ट्री करा देना पर ओ की कि 10 ਮਰਲੇ ਜਗਾ ਫੇਰ ਆਪਣੇ ਨਾਂ ਵਿੱਚ ਉਕਰ ਆ ਗਿਆ ਤੇ ਉਹ ਵੀ ਜਗਾ ਜਿਹੜੀ 10 ਮਰਲੇ ਉਹ ਵੀ ਆਪਣੇ ਨਾਂ ਕਰਾ ਗਿਆ ਉਹ ਇੰਨੇ ਸਾਨੂੰ 12 ਲੱਖ ਰੁਪਈਆ ਗੁਰਦੁਆਰੇ ਚ ਨਹੀਂ ਪਾਇਆ ਜਿਹੜਾ 1782000 ਰੁਪਈਆ ਅਸੀਂ ਦਿੱਤਾਈ ਉਹਦੀ ਰਜਿਸਟਰੀ ਜਿਹੜੀ ਉਹ ਇੰਨੇ ਗੁਰਦੁਆਰੇ ਦੇ ਨਾਮ ਕਰਤੀ ਅਸੀਂ ਇਹੀ ਜਾਣਦੇ ਆ ਕਿ ਸਾਰੀਆਂ ਸਿੱਖ ਬੰਦੀਆਂ ਸਾਰੇ ਨਿਆਂਗ ਸਿੰਘਾਂ ਨੇ ਕੜੀ ਇਹ ਬੇਨਤੀ ਆ ਕਿ ਇਹਨੇ ਸਾਡੇ ਨਾਲ ਧੋਖਾ ਕੀਤਾ ਸਾਡਾ ਗੁਰਦੁਆਰਾ ਨਹੀਂ ਬਣ ਦਿੰਦਾ ਹੁਣ ਸਾਡੀ ਮੇਨ ਗਲੀ ਜਿਹੜੀ 30 ਫੁੱਟ ਦੀ ਉਹ ਡੱਕਦਾ ਵਾ ਉਥੇ ਇਹਨੇ ਕੰਦ ਕੀਤੀਆਂ ਇੱਕ ਦਿਨ ਢਾਤੀ ਅੱਜ ਫੇਰ ਇਹਨੇ ਰੇਤ ਤੇ ਸੀਮਿੰਟ ਉਥੇ ਸੁੱਟ ਦਿਆ ਕਿ ਨਾ ਕੰਦ ਕਰਨ ਲੱਗਾ ਤੇ ਇਹ ਜਨਾਨੀਆਂ ਨੂੰ ਗਲਤ ਬੋਲਦਾ ਬਹੁਤ ਜ਼ਿਆਦਾ ਗਲਤ ਬੋਲਦਾ ਕਿ ਜਿਹੜਾ ਹੀ ਬੋਲ ਵੀ ਨਹੀਂ ਸਕਦੇ ਮੇਰਾ ਨਾਮ ਸਿੰਦਰ ਸਿੰਘ ਕਾਲੋ ਮੈਂ ਵਾਸੀ ਐਸੇ ਕੋਲ ਪਿੰਡ ਦਾ ਵਾਸੀ ਆ ਐਸੇ ਜਿਹੋਣ ਕਿ ਮੇਰਾ ਘਰ ਆ ਹਿਆਰ ਨਗਰ ਜਿਹੜੀ ਜੱਥੇ ਬੰਦੀ ਵੱਲੋਂ ਇਹ ਭਾਤ ਕਿਸਾਨ ਦੇ ਡਪੰਦਾ ਸਾਡੇ ਸੁਭਾ ਪ੍ਰਧਾਨ ਸਰਦਾਰ ਗੁਰਤਾ ਸਿੰਘ ਗੋਪੀਗਲ ਨੇ ਹਾਂ ਠੀਕ ਨਹੀਂ ਉਹਨਾਂ ਦੇ ਅਪਾ ਨਦਾਨੀ ਵਿੱਚ ਸਾਡਾ ਆਪਣਾ ਜਥੇਬੰਦ ਕੰਮ ਕਰਨੇ ਆ ਹਾਂ ਤੇ ਇੱਥੇ ਮਤਲਬ ਸਾਡੇ ਨਾਲ ਪਰਸਨ ਤੇ ਸਾਡੇ ਮਸਲਾ ਮਤਲਬ ਸਾਡੇ ਆ ਪਿੰਡ ਵੱਲੋਂ ਹੂੰ ਕਿ ਇੱਥੇ ਜਗਾ ਲਈ ਗਈ ਸੈਂਕੜੇ ਨੂੰ ਪੈਸੇ ਇਕੱਠੇ ਕਰਕੇ ਤੇ ਮਤਲੇ ਕਿਦਾ ਇੱਥੇ ਲਈ ਨਾਲ 60 ਬਾਈ 60 ਦਾ ਪਲਾਟ ਲਿਆ ਗਿਆ ਹਾਂ ਇਹਦੀ ਇੱਕ ਪ੍ਰਸ਼ੇਮ ਸਿੰਘ ਨਾਮ ਦਾ ਆਦਮੀ ਇੱਥੇ ਉਹ ਬੰਦਾ ਜਿਹੜਾ ਸੀ ਪਤਾ ਨਹੀਂ ਕਿੰਦਾ ਦਾ ਗੁਰੂ ਘਰ ਨਾਲ ਪਿਆਰ ਕਰਨਾ ਉਹਨੂੰ ਆ ਸਾਰੀ ਸੰਗਤ ਨੇ ਇਕੱਠਾ ਕਰਕੇ ਜਿੰਨਾਂ ਨੇ ਆਪਣਾ ਪਿਆਹਾ ਹੀ ਗੁਰਦੁਆਰ ਦਾ ਸਾਰਾ ਇੱਕ ਮੋਢੀ 'ਤੇ ਦਿੱਤਾ ਹਾਂ ਤੇ ਤੁਹਾਨੂੰ ਆਪਣੀ ਜਗ੍ਹਾ ਲੈ ਕੇ ਤੇ ਗੁਰੂ ਘਰ ਪਿਆਰ ਕਰਾਂਗੇ ਬਾਬਾ ਜੀ ਬੁੱਢਾ ਸਾਜੀ ਦੇ ਨਾਮ ਦੇ ਹਾਂ ਇਸ ਬੰਦੇ ਨੇ ਪਹਿਲਾਂ ਵੀ ਤਲਵੰਦੀਆਂ ਨੇ ਮਸਲ ਪਾ ਕੇ ਠੀਕ ਨਹੀਂ ਗੱਲ ਸੰਗਤ ਦਾ ਪਹਿਲਾਂ ਇਕੱਠਾ ਕਰਕੇ ਜਗਾ ਲੈ ਲਈ ਆ ਰਸਤਾ ਜਾਂਦਾ ਇਹਨੂੰ 30 ਫਟਕ ਆ ਇਸ ਕਲੋਨੀ ਨੂੰ ਜਿੱਤਰਾ ਗੁਰੂ ਜਿਹਾ ਨਹੀਂ ਗਈ ਆ ਇਹਦੇ ਦੇਖ ਤੋਂ ਪਹਿਲਾਂ ਖੋਤੇ ਹੀ ਇਹਨੇ ਵੰਗਾਰੇ ਪੱਠੇ ਕਰਕੇ ਇਹਨੂੰ ਜਗਾ ਲੈ ਕੇ ਕੋਈ ਜਗਾ ਤੇ ਵੇਚ ਦਿੱਤੀ ਇਹਨੇ ਸੁਰੂ ਕਰ ਦਿੱਤੀ ਜਿੱਦੀ ਜਗਾ ਲਈ 10 ਮਰਲੇ ਸਾਨੂੰ ਇਹਨੇ ਆਪਣੇ ਰੇ ਨੇ ਕਲੋਨੀ ਵਾਲਿਆਂ ਉਹਨਾਂ ਨੇ ਵੀ ਜਗਾ ਫਰੀ ਦਿੱਤੀ ਹਾਂ ਇਸ ਕਲੋਨੀ ਵਿੱਚ ਉਹਨਾਂ ਕੋਲ ਜਗਾ ਲਈ ਇਹਨਾਂ ਨੇ ਹਾਂ ਗੁਰੂਕਰ ਜੀ ਉਸੇ ਕਲੋਨੀ ਵਾਲਿਆਂ ਕੋਲ ਇਹਨੇ ਉਹ ਜਿਹੜੇ 10 ਮਰਲੇ ਸੀ ਉਹ ਵੀ ਇਹਨੇ ਤਵਾਦਲਾ ਤੋਂ ਬਦਲਾ ਕਰਕੇ ਅੱਪ ਚੁੰਨੀ ਵੇਚ ਦਿੱਤੇ ਹਾਂ ਠੀਕ ਹੀ ਗੱਲ ਇੱਥੇ ਸਾਡੇ ਕੋਲ ਗੁਰੂਕਰ ਵਾਸਤੇ 60 ਬਈ 60 ਦਾ ਪਲਾਟ ਸੀ तो बंद तो कर दिया अपना की मैं इस संघत गुमराह कर दिया पहले गुमराह करके गुर साहब त्यादी कराई ना संघता क्योंकि अज भी घर इतना महाराज पीड़े इन्ना सचा हाँ ਇਹਨੂੰ ਗੁਰਦੁਆਰਾ ਵਾਸਤੇ ਕਿਉਂ ਨਹੀਂ ਕਰਦਿਆ ਹਾਂ ਗੁਰਦੁਆਰੇ ਦੇ ਕਾਂਦੇ ਦੱਕਾਂ ਦੇ ਗਲੀ ਦੇ ਕੰਢ ਕੱਢਣ ਲਿਆ ਇਹ ਵੀ ਸਹੀ ਫਟਾਕਾ ਕਰ ਰਹੀ ਕਿ ਸਾਰੀ ਕਲੋਨੀ ਦੀ ਭਾਰੀ ਰੋਸਾ ਇੱਕ ਤੇ ਰਸਤਾ ਪ੍ਰਸ਼ਾਸਨ ਨੂੰ ਖੋਲ੍ਹਾ ਦੇ ਬਿਲਕੁਲ ਇਹਨੇ ਨਾ ਜਿਹੜੀ ਰਸਤਾ ਛੁਟਾ ਕੀਤਾ ਹੈ ਇਹ ਜੀ ਮੇਰੇ ਕੋਲ ਔਰਤ ਔਰ ਸਰ ਸਾਬ ਦਾ ਪਿਆਵਾ 3 ਮਰਲੇ ਜਿਹੜਾ ਮੈਂ ਖਰੀਦੀ ਸੀ ਇੱਕ ਮਹੀਨਾ ਪਹਿਲਾਂ ਬਾਅਦ ਚ ਉਹਨਾਂ ਨੇ ਕਿਹਾ ਕਿ ਇਹ ਗੁਰਦੁਆਰੇ ਵਾਸਤੇ ਜਗ੍ਹਾ ਦੇ ਦਿਓ ਔਰ ਇਹਨਾਂ ਨੇ ਕਿਹਾ ਕਿ 6 ਮਹੀਨੇ ਬਾਅਦ ਅਸੀਂ 20000 ਰੁਪਏ ਗ੍ਰਹੀ ਦੇ ਦਿਆਂਗੇ ਇੱਕ ਵਰੀਆਂ ਕਰਾਈਆਂ ਠੱਠੀਆਂ ਹੋਈਆਂ ਬਾਅਦ ਚ ਕਰਾਈਆਂ ਠੱਠੀਆਂ ਨਹੀਂ ਇਹ ਸੰਤ ਕੋ ਪੈਸੇ ਇਕੱਠੇ ਨਹੀਂ ਹੋਏ 22 ਦੇ ਵਿੱਚ ਅਸੀਂ ਰਜਿਸਟਰੀ ਕਰਾਉਣੀ ਸੀ ਸਾਲ ਲੰਘ ਗਿਆ ਫਿਰ ਵੀ ਨਹੀਂ ਹੋਈ 23 ਦੇ ਵਿੱਚ ਤਾਂ ਜਬ ਜਾ ਕੇ ਪੈਸੇ ਨਹੀਂ ਇਹਨਾਂ ਬਕੂਰੇ ਹੋਏ ਫਿਰ ਇਹਨਾਂ ਨੇ ਕਿਹਾ ਕਿ ਸਾਨੂੰ 20 ਮਰਲੇ ਜਿਹੜੀ ਜਗ੍ਹਾ ਅਸੀਂ ਪੁਰਸਾਰਾ ਬਣਾ ਲੈਨੇ ਆ 10 ਮਰਲੇ ਜਿਹੜੀ ਸੀ ਉਹ ਰਾਗੀ ਸੀਗੀ ਉਹਨਾਂ ਨੇ ਜਿਹੜੀ দান ਕੀਤੀ ਸੀ ਔਰ 10 ਮਰਲੇ ਇਹਨਾਂ ਦੀ ਗ੍ਰਹੀ ਦੇ ਵਿੱਚੋਂ ਪੈਸੇ ਜਿਹੜੇ ਸੀ ਉਹਦੇ ਵਿੱਚੋਂ ਰਜਿਸਟਰੀ ਕਰਾ ਕੇ ਪੁਰਸਾਰਾ ਸਾਹਿਬ ਦੇ ਨਾਂ ਤੇ ਰਜਿਸਟਰੀ ਹੋ ਗਈ ਆ ਔਰ ਇਹ ਤਾਂ 2 ਸਾਲ ਪਹਿਲਾਂ ਜਦੋਂ ਇਹਨਾਂ ਨੇ ਮੈਨੂੰ ਜਵਾਬ ਦਿੱਤਾ ਮੈਂ ਬਾਹਰ ਜਾਣਾ ਸੀ ਮੈਂ ਆਪਣਾ ਸਾਰਾ ਹਿਸਾਬ ਦਾ ਹਿਸਾਬ ਕਾਜੀ ਦਾ ਸੀ ਸਭ ਜੀ ਤੌਰੋਂ ਦਿੱਤਾ ਔਰ ਉਹਨਾਂ ਨੇ ਮੈਂ ਕਿਹਾ ਕਿ ਮੈਨੂੰ ਬਕਾਇਆ ਦੇ ਦਿਓ ਇਹਨਾਂ ਨੇ ਕਿਹਾ ਵੀ ਆਪਣੇ ਕੋਲੋਂ ਪੈਸੇ ਖਰਚ ਕੇ ਤੁਸੀਂ ਰਜਿਸਟਰੀ ਕਰਾ ਦਿਓ ਤੇ ਇਹਨਾਂ ਦੇ ਬ੍ਰੈਂਡ ਚੈੱਕ ਅੱਜ ਤੱਕ ਮੇਰੇ ਕੋਲ ਪਏ ਹੋਏ ਆ ਜਦ ਕਿ ਇਹਨਾਂ ਕੋਲ ਤਾਂ ਸੀਗਾ ਔਰ ਮੈਂ ਰਜਿਸਟਰੀ ਕਰਾ ਕੇ ਮੈਂ ਜਿਹੜਾ ਡੀਲਰਾਂ ਦਾ ਬਕਾਇਆ ਵਾ ਉਹ ਤੁਸੀਂ ਦੇ ਕੇ ਤਿੰਨ 10 ਮਹੀਨੇ ਦੀ ਰਜਿਸਟਰੀ ਜਿਹੜੀ ਕਰਾ ਦੇਵੇਂ ਇਹਨਾਂ ਨੇ ਡੀਲਰਾਂ ਨੂੰ ਬਕਾਇਆ ਨਹੀਂ ਦਿੱਤਾ ਔਰ ਨਹੀਂ ਰਜਿਸਟਰੀ ਕਰਾਈ ਸਾਡੀ ਕਮੇਟੀ ਪਾਈ ਸੀ ਜਿਹੜੀ ਕਮੇਟੀ ਜੀ ਉਹ ਵੀ ਸਰਵਜੀਤ ਕੋਰ ਦੇ ਵਰਤੀ ਆ ਅੱਜ ਤੱਕ ਵੀ ਉਹਦੇ ਕਮੇਟੀ ਦੇ ਪੈਸੇ ਉਹਦੇ ਕੋਲ ਪਏ ਹੋਏ ਆ ਬਜਦੀ ਬਾਅਦ ਚ ਇਹਨਾਂ ਨੇ ਮੈਂ ਸਤੰਬਰ ਮਹੀਨੇ ਦੇ ਵਿੱਚ ਆਲ ਕੇ ਇਹਨਾਂ ਦੇ ਨਾਲ ਬਾਹਰ ਵਣ ਕੇ ਫਿਰ ਹਸਾਬ ਕੀਤਾ ਔਰ ਇਹਨਾਂ ਕੋ ਪੈਸੇ ਮੰਗਦਾ ਰਿਆ ਜਦ 2025 ਹੋ ਗਿਆ ਤੇ 10 ਮਰਲੇ ਦੀ ਜਿਹੜੀ ਰਜਿਸਟਰੀ ਹੋਣ ਵਾਲੀ ਰਹਿੰਦੀ ਸੀ ਵੀਰ ਜੀ ਨੇ ਕਹਾਂ ਕਿ ਸਾਡੇ ਪਲਾਟ ਸਾਰੇ ਵੇਚਿਆ ਭਾਜੀ ਤੁਸੀਂ ਜਾਂ ਤਾਂ ਰਜਿਸਟਰੀ ਕਰਾ ਲਓ ਨਹੀਂ ਤਾਂ ਤੁਹਾਡੀ ਲੰਘ ਗਈ ਆ ਤੇ ਨਹੀਂ ਤੇ ਹੁਣ ਤੁਹਾਡਾ ਨਾਮ ਮਾਰਿਆ ਜਾਣਾ ਪਰ ਮਜਬੂਰ ਨੂੰ ਮੈਨੂੰ ਫਰਵਰੀ ਦੇ ਵਿੱਚ ਸਾਈ ਫਰਵਰੀ ਨੂੰ 2025 ਦੇ ਵਿੱਚ 10 ਮਰਲੇ ਜਿਹੜੇ ਸੀ ਉਹਦਾ ਮੈਂ ਬਕਾਇਆ ਕੋਰ ਦਿੱਤਾ ਵਾ ਬਕਾਇਆ ਦੇ ਕੇ ਨਿਸ਼ਚਿਤ ਕਰਾ ਲਈ ਜਦ ਕਹਿੰਨਾ ਕਿ ਸਾਨੂੰ ਥਾਂ ਹੀ ਨਹੀਂ ਮਰਲੇ ਚਾਹੀਦਾ ਤੇ ਇਸ ਕਰਕੇ ਮਤਲਬ ਜਿਹੜੀ ਗੱਲ ਸੀ ਉਹ ਮੈਨੂੰ ਰਿਸਟਰੀ ਮੈਂਪੋਰਟ ਕਰਾਉਣੀ ਪਈ ਜਦ ਕਿ ਤਿੰਨ ਸਾਲ ਜਿਸਟਿਸ ਦਾ ਟਾਈਮ ਵੀ ਲੰਘ ਚੁੱਕਾ ਸੀ 10 ਮਰਲੇ ਜਗਾ ਗੁਰਦੁਆਰੇ ਦੇ ਵਿੱਚ ਔਰ 10 ਮਰਲੇ ਜਗਾ ਜਿਹੜੀ ਇਹਨਾਂ ਦੀ ਗ੍ਰਹੀ ਚਾ ਬਾਕੀ ਕੁਝ ਪੈਸੇ ਮੇਰੇ ਕੋਲ ਬਚਦੇ ਆ ਅੱਜ ਵੀ ਇਹ حساب ਕਰਕੇ ਜੋ ਮੇਰੇ ਕੋਲ ਬਚਦੇ ਨੇ ਜਿੰਨੇ ਪੈਸੇ ਬਚਦੇ ਆ ਇਹ ਕਹਿੰਦੇ ਨੇ ਵੀ ਉੱਪਰ ਡਵੈਲਪਮੈਂਟ ਕਰਨੀ ਹੈ ਸਾਡੇ ਕੋਲ 5-5 ਸਾਲਾਂ ਚ ਪੈਸੇ ਤਿਆਰ ਨਹੀਂ ਹੋ ਸਕਦੇ ਗੁਰਦੁਆਰੇ ਕਿੱਥਾਂ ਬਣੇਗਾ ਮੈਂ ਅੱਜ ਹੀ ਉਹ ਜਿਹੜੇ ਪੈਸੇ ਵੱਜਦੇ ਉਹ ਦੇਣ ਨੂੰ ਤਿਆਰ ਹਾਂ ਜਿਹੜੀ ਕੰਮ ਦੀ ਗੀਆ ਇਹ ਹੈ ਗਿਆ ਦੂਸਰੀ ਬਾਦੀ ਦੇ ਵਿੱਚ ਇਹ ਨਵੀਂਪੁਰ ਕਲੋਨੀ ਦੇ ਵਿੱਚ ਜਗ੍ਹਾ ਗਈ ਆ ਔਰ ਗੁਰਦੁਆਰੇ ਦੀ ਜਗ੍ਹਾ ਜਿਹੜੀ ਆ ਉਹਨੂੰ ਦੂਸਰੇ ਪਾਸਿਓਂ ਗਲੀ ਲੱਗਦੀ ਆ ਜਿੱਦਾਂ 60 ਫੁੱਟ ਫੰਟ ਹੈਗਾ ਇਹ ਗੁਰਦੁਆਰੇ ਦੀ ਬੈਕ ਸਾਈਡ ਦੀ ਗਲੀ ਆ ਇਹਦੇ ਵਿੱਚ ਜਦੋਂ ਮੈਂ ਪਲਾਟ ਲਿਆ ਮੇਰੇ ਕੋਲ ਡਾਕੂਮੈਂਟਸ ਆ ਰਜਿਸਟਰੀ ਦੇ ਵਿੱਚ ਦਿਲਰਾ ਨੇ ਗਲੀ ਬੰਦ ਕਰਕੇ ਮੈਨੂੰ ਲਿਖ ਕੇ ਦਿੱਤਾ ਆ ਉਹ ਉਹ ਜਿਹੜੀ ਜਗ੍ਹਾ ਸੀ ਉੱਥੇ ਮੈਂ ਕੰਦ ਕੱਢਿਆ ਕੰਦ ਕੱਢ ਕੇ ਇੱਕ ਦਿਨ ਆਣ ਕੇ ਮੇਰੀ ਕੰਦ ਡਾਤੀ ਆ ਮੈਂ ਬਿਮਾਰ ਸੀ ਮੈਂ ਹਾ ਹਸਪੀਟਲ ਵਿੱਚ ਡਾਕਰ ਸੀਗਾ 15 ਤਰੀਕ ਨੂੰ ਮੇਰੀ ਡਾਹ ਜੀ ਦੇ ਵਿੱਚ ਇਹਨਾਂ ਨੇ ਮੇਰੀਆਂ ਜਿਹੜੀਆਂ ਅਸੀਂ ਸਾਰੀਆਂ ਇਟਾਂ ਚੁੱਕ ਕੇ ਨਿਯਾਜ਼ ਤੋਰਦੇ ਮੇਰਾ ਰਸਤਾ ਜਿਹੜਾ ਖੋਲਤਾ ਇਸ ਵਾਸਤੇ ਮੈਨੂੰ ਉਹ ਜਿਹੜੀ ਕੰਦ ਕੱਢਣ ਵਾਸਤੇ ਅੱਜ ਮੈਂ ਕੰਦ ਕੱਢਣ ਵਾਸਤੇ ਇੱਥੇ ਆਇਆ ਹਾਂ ਇਹ ਸਾਰੀਆਂ ਜਨਨੀਆਂ ਇਕੱਠੀਆਂ ਹੋ ਕੇ ਤੇ ਆਣ ਕੇ ਤੇ ਸਾਡੇ ਨਾਲ ਗਾਈ ਕੋਚ ਕਰਨਾ ਪਿਆ ਅਸੀਂ ਸਾਰੇ ਜੀ ਅੰਦਰ ਵੜ ਗਏ ਆ ਇਹਨਾਂ ਦੇ ਜਿਹੜੀ ਫੋਟੋ ਜੀ ਹੁ ਵੀ ਮੇਰੇ ਕੋਲ ਹੈਗੀ ਆ ਤੇ ਮੇੜੀ ਆਉਂਦੀਆਂ ਨੇ ਬਹੁਤ ਸਾਨੂੰ ਮੱਧਾ ਚੰਗਾ ਬੋਲਦੀਆਂ ਨੇ ਔਰ ਕੰਧ ਜਿਹੜੀ ਆ ਕੰਧ ਉੱਥੇ ਦੀ ਉੱਥੇ ਹੀ ਰੁਕੀ ਆ ਜਦ ਕਿ ਮੇਰੇ ਕੋਲ ਇੱਕ ਮੈਜਿਸਟਰੇਟ ਦੀ ਰਜਿਸਟਰੀ ਆ ਜਿਹਦੇ ਵਿੱਚ ਕੰਧ ਬੰਦ ਲਿਖੀ ਹੋਈ ਆ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਆ ਕਿ ਜੋ ਵੀ ਮੇਰੇ ਦਸਤਾਵੇਜ਼ ਆ ਦਸਤਾਵੇਜ਼ਾਂ ਦੇ ਹਿਸਾਬ ਨਾਲ ਕਾਨੂੰਨ ਦੇ ਹਿਸਾਬ ਨਾਲ ਮੈਨੂੰ ਹਸਾਬ ਦਵਾਇਆ ਜਾਵੇ ਔਰ ਮੇਰੀ ਦੁਵਾਰ ਜਿਹੜੀ ਆ ਜਾਇ ਜਦੋਂ ਲਿਖੀ ਹੋਈ ਆ ਮੇਰੀ ਦੁਵਾਰ ਖਦਾਈ ਜਾਵੇ ਮੈਂ ਜਦ ਵੀ ਦੁਆਰ ਕੱਢਣ ਲੱਗਦਾ ਹਾਂ ਇਹਨਾਂ ਦੋ ਤਿੰਨ ਵਾਰੀ ਮੇਰੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਜਨਾਨੀਆਂ ਆ ਕੇ ਇਟਰੋੜਾ ਚਲਾਉਂਦੀਆਂ ਅੱਜ ਵੀ ਮੈਂ ਕੰਮ ਕੱਢਣ ਲੱਗਾਂਏ ਮੇਰੇ ਮਿਸਤਰੀਆਂ ਦੇ ਵੀ ਇਹਨਾਂ ਨੇ ਹਮਲਾ ਕਰਕੇ ਭਜਾ ਦਿੱਤੇ ਆ ਮੇਰਾ ਸਵਾਹਨ ਉਸ ਤਰ੍ਹਾਂ ਹੀ ਬਾਹਰ ਪਿਆ ਹੋਆ ਆ